ਲੈ ਵੀ ਕਹਿੰਦੇ ਬਾਈ ਕਹਿੰਦਾ ਚਾਹੇ ਦੋ ਟਾਈਮ ਰਹਿ ਪਏ ਘਰੇ ਆ ਕੇ ਬੰਦਾ, ਕਹਿੰਦਾ ਕੰਡੇ ਦਾ ਤੋਲ ਕਿਲੋ ਤਸੱਲੀ ਕਰਾ ਕੇ ਤੋਰਾਂਗੇ ਜਮਾ। ਰੇਟ ਠੀਕ ਹੈ ਜੀ, ਠੀਕ ਹੈ ਜੀ।
ਜੀਭ ਵਾਲਾ ਨਹੀਂ ਬਾਈ, ਜੀਭ ਚੋਂ ਕਹਿਣ ਵਾਲਾ ਨਹੀਂ, ਤੋਲਣ ਵਾਲਾ।
ਬਾਕੀ ਜੇ ਕੋਈ ਦੂਰ ਤੋਂ ਆਉਂਦਾ ਬਸ ਭਕਾਈ ਵਾਲਾ ਕੰਮ ਨਾ ਹੋਵੇ, ਲੀਟਰ ਚਾਹੇ ਯਾਰ ਘੱਟ ਦੱਸ ਦੀ।
ਹਾਂ, ਨਹੀਂ ਆਪਾਂ ਕਰਦੇ ਨਹੀਂ ਬਾਈ ਭਕਾਈ ਵਾਲਾ, ਆਪਾਂ ਖਰਚਾ ਦੇ ਕੇ ਮੋੜਾਂਗੇ।
ਠੀਕ ਹੈ ਜੀ,
ਜਿੰਨਾ ਜਿੰਨਾ ਦੁੱਧ ਕਹਿਤਾ ਪੰਜਾਂ ਦਾ, ਓਨਾ ਨਾ ਹੋਇਆ ਆਪਾਂ ਅਗਲੇ ਨੂੰ ਖਰਚਾ ਦੇ ਕੇ ਮੋੜ।
ਠੀਕ ਹੈ ਜੀ। ਬਾਕੀ ਕਹਿੰਦਾ ਜੇ ਕੱਚੀ ਪਿੱਲੀ ਗੱਲ ਬਾਈ ਕਹਿੰਦਾ ਨਿਕਲਦੀ ਆ, ਖਰਚਾ ਪਾਣੀ ਵੀ ਗੱਡੀ ਦਾ ਸਾਰਾ ਦੇ ਕੇ ਮੋੜੂੰਗਾ। ਰੇਟ ਕੀ ਰਹੂਗਾ ਇਹਦਾ ਜੀ?
ਰੇਟ ਇੱਕ।
ਸਵਾਗਤ ਹੈ ਮਿੱਤਰੋ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਉੱਭਾ ਪਿੰਡ, ਜਿਹਨੂੰ ਕਿ ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਬਾਕੀ ਕਰੰਟ ਲੋਕੇਸ਼ਨ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਆਪਣਾ ਨਾਮ ਦੱਸੋ ਪਹਿਲਾਂ ਤਾਂ।
ਕਾਲਾ ਸਿੰਘ ਆ ਜੀ, ਉੱਭਾ ਬਾਈ।
ਪਿੰਡ ਬਾਈ? ਬਾਈ ਕਰੰਟ ਲੋਕੇਸ਼ਨ ਦੱਸ ਦਿਓ ਆਪਣੀ।
ਆਪਣਾ ਜੇ ਮਾਨਸਾ ਤੋਂ ਆਉਣਾ ਹੋਵੇ ਬਾਈ 16 ਕਿਲੋਮੀਟਰ ਆ ਕੈਂਚੀਆਂ ਤੋਂ।
ਹਾਂਜੀ, ਠੀਕ ਹੈ ਜੀ,
ਜੇ ਬਰਨਾਲਾ ਰੋਡ ਆਉਣਾ ਹੋਵੇ, ਬਰਨਾਲੇ ਤੋਂ ਰੱਲੇ ਮੁੜਦੀ ਆ ਆਪਣੇ ਪਿੰਡ ਨੂੰ ਸੜਕ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਵਪਾਰ ਦਾ ਹੀ ਕੰਮ ਆ ਬਾਈ ਆਪਣਾ।
ਹਾਂ, ਆਪਣਾ ਵਪਾਰ ਦਾ ਕੰਮ ਆ।
ਦੋਸਤੋ ਬਾਈ ਦੇ ਘਰੋਂ ਆਪਣੀ ਅੱਜ ਦੂਸਰੀ ਵੀਡੀਓ ਹੈ। ਇੱਕ ਵੀਡੀਓ ਆਪਾਂ ਪਹਿਲਾਂ ਬਣਾਈ ਸੀ, ਉਹਦਾ ਕਿਵੇਂ ਰਿਹਾ ਕੰਮ ਬਾਈ? ਪਹਿਲਾਂ ਨਹੀਂ ਵੀਡੀਓ ਪਾਤੇ ਪੜਾਕੇ ਪੂਰੇ
ਉਹਦਾ ਪੂਰਾ ਵਧੀਆ ਬਾਈ। 8 ਵਜੇ ਵੀਡੀਓ ਬਣਾਈ, 11:30 ਵਜੇ ਨੂੰ ਵਿਕ ਗਈਆਂ ਸੀ ਬਾਈ।
ਵਿਕ ਗਿਆ ਮਾਲ ਸਾਰਾ।
ਹਾਂ,
ਚਲ ਆਜੋ ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਬਾਈ ਨੇ ਅੱਜ ਨਾ ਘਰੀ ਮੰਡੀ ਲਾ ਰੱਖੀ ਆ, ਤੁਹਾਨੂੰ ਜਮੀ ਟੌਪ ਟੌਪ ਦੀਆਂ ਝੋਟੀਆਂ ਦਿਖਾਵਾਂਗੇ। 2ਦੰਦ ਝੋਟੀਆਂ ਭਲੂਣ, 2ਦੰਦ 4ਦੰਦ ਜਿਹੀਆਂ ਜਾਂ ਆਪਣੇ ਮਿੱਤਰ ਪਿਆਰੇ ਮੰਗਦੇ ਹੁੰਦੇ ਨੇ ਬਾਹਰੋਂ।
अब आप।
ਯਾਰ ਪਿੱਠ ਪੁੜਾ ਦਿਖਾ ਝੋਟੀ ਦਾ ਕਿੰਨਾ ਚੌੜਾ, ਕੀ ਗੱਲਬਾਤ ਆ, ਜਾਨ ਹੀ ਬਹੁਤ ਆ ਝੋਟੀ 'ਚ। ਬਾਕੀ ਥਣ ਥਣ ਦਿਖਾ ਦੇ ਥੱਲੇ ਤੋਂ, ਬਾਕੀ ਖੋਲ ਕੇ ਚਲਾ ਦੇ ਬਾਈ ਇੱਕ ਵਾਰੀ। ਬਾਕੀ ਦੋਸਤੋ ਜਦੋਂ ਤੁਰੂਗੀ ਜੱਜਮੈਂਟ ਕਰ ਲਿਓ ਹਵਾਨੇ ਦੀ। ਝੋਟੀਆਂ ਸਾਰੀਆਂ ਬਾਈ ਲਵੇ ਨਗੀਨੀ ਹੁੰਦੇ ਨੇ ਤਕਰੀਬਨ। ਤੇ ਬਾਕੀ ਰਿਕਾਰਡ ਚੰਗਾ, ਬਾਈ ਕਹਿੰਦਾ ਪਹਿਲੇ ਸੂਏ ਦਾ ਵਧੀਆ ਦੁੱਧ ਤਿਆਰੀ ਦਾ ਇਸ ਟਾਈਮ। ਬਾਕੀ 2 ਟਾਈਮ 4 ਟਾਈਮ ਚੋ ਕੇ ਲੈ ਜਾਓ ਜਦ ਮਰਜ਼ੀ ਕਹਿੰਦਾ। ਬਾਕੀ ਇਹਨੂੰ ਚਲਾ ਦੀ ਲੰਬੀ ਬਾਈ।
ਇਹ ਹਜੇ ਭਲਾਂ ਚ ਆ ਬਾਈ, ਅੱਜ ਤੜਕੇ ਸਾਫ਼ ਕਰੀ ਆ।
ਅੱਛਾ ਬਾਈ ਕਿੰਨੇ ਸੂਏ ਝੋਟੀ ਇਹ?
ਇਹ ਪਹਿਲਾ ਸੂਆ ਬਾਈ, 6 ਦੰਦ ਆ।
ਦੰਦਾਂ 'ਚ ਕਿਵੇਂ ਆ? 6 ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਇਹ ਤੀਜਾ ਦਿਨ ਹੀ ਆ ਸੂਈ ਨੂੰ, ਨਾੜੂਆ ਨਾਲ ਹੀ ਆ ਬੱਚਾ ਬੈਠਾ ਬਾਈ।
ਦੁੱਧ ਕਿੰਨਾ ਕੁ ਤਿਆਰੀ ਦਾ?
ਦੁੱਧ ਹੁਣ 9 ਕਿਲੋ ਤਿਆਰ ਆ ਬਾਈ।
ਜਮੇ ਪੱਕਾ 9, 2 ਟਾਈਮ 4 ਟਾਈਮ, ਪਕਾਈ ਨਾ ਹੋ ਜੇ ਦੂਰ ਵਾਲੇ ਬੰਦੇ ਦੀ।
ਬੌੜੀ ਹਾਂ ਪੱਕਾ ਜਮਾ, 5 ਟਾਈਮ ਚੋਲੇ ਭਮਾ ਅਗਲਾ। ਪਕਾਈ ਆਪਾਂ ਕਰਾਉਂਦੇ ਨਹੀਂ ਬਾਈ।
ਹੈ ਬਾਈ ਕੀ ਰੇਟ ਰਹੂਗਾ ਇਹਦਾ ਫਿਕਸ ਰੇਟ?
ਇਹਦਾ ਭਾਅ ਬਾਈ ਜਿੰਨਾ ਮਰਜ਼ੀ ਕਰ ਲਈਏ, 1.15 ਦੀ ਹਾਂ ਨਾ ਹੈ ਬਾਈ।
ਠੀਕ ਹੈ ਜੀ, 1.15 ਦੀ ਹਾਂ ਨਾ, ਛੋਟ ਛੱਪਾ ਹੀ ਹੋਊਗਾ। ਬਾਕੀ ਝੋਟੀ ਦੋਸਤੋ ਚੰਗੀ ਆ ਸਾਰੀ, ਜਿੰਨਾ ਦੁੱਧ ਬਾਈ ਨੇ ਦੱਸਿਆ, ਬਾਈ ਕਹਿੰਦਾ 2 ਟਾਈਮ 4 ਟਾਈਮ ਤਸੱਲੀ ਕਰਕੇ ਲੈ ਜਾਓ।
ਹਾਂ, 16 ਛੱਪਾ ਹੋਊ। ਦੁੱਧ ਦੇ ਦੂਗੀ 15 ਕਿਲੋ ਬਾਈ।
ਅੱਛਾ ਜੀ, 15 ਦਾ ਦੇ ਹੀ ਦਊ ਫਿਰ, ਤੀਜੇ ਡੰਗੀ ਕਹਿੰਦਾ 13 ਕਿਲੋ ਤਿਆਰ ਹੈ।
ਹਾਂ ਹਾਂ, ਤੀਜਾ ਡੰਗੋ ਬੱਚਾ ਠਾ ਕੇ ਦੇਖ ਲਓ, ਨਾੜੂਆ ਨਾਲ ਆ ਹਜੇ।
ਠੀਕ ਹੈ ਜੀ। ਬਾਈ ਆ 2 ਨੰਬਰ ਦੀ ਡਿਟੇਲ ਦੱਸ ਦੀ ਆ।
ਇਹ ਵੀ ਪਹਿਲਣ ਆ ਬਾਈ, ਇਹ 4 ਦੰਦ ਆ ਗਈ।
ਇਹ ਵੀ ਪਹਿਲਣ ਹੈ, ਝੋਟੀਆਂ ਸਾਰੀ ਪਹਿਲਣ ਲਿਆਇਆ ਕਿਧਰੋਂ ਭਾਲ ਕੇ ਯਾਰ। ਇਹ ਦੋਸਤੋ ਬਾਈ ਲਿਆਇਆ ਪਾਸ ਕਰਕੇ ਹੁਣੀ, ਤਾਂ ਕਰਕੇ ਥੋੜਾ ਪਸਮਾ ਜਿਹਾ ਦਿਖਾਉਂਦੀ ਆ। 2-2.5 ਕਿਲੋ ਬਾਈ ਕਹਿੰਦਾ ਦੁੱਧ ਕੱਢਤਾ ਆਪਾਂ ਨੇ ਉੱਥੇ ਝੋਟੀ ਪਾਸ ਕਰਕੇ ਲਿਆਇਆ ਜਿੱਥੋਂ।
ਹਾਂ, 2-2.5 ਕਿਲੋ ਕੱਢਿਆ ਬਾਈ ਦੁੱਧ।
ਬਾਕੀ ਖੋਲ ਕੇ ਚਲਾ ਦੇ ਬਾਈ ਇਹਨੂੰ। ਬਾਕੀ ਜਦੋਂ ਦੋਸਤੋ ਤੁਰੂਗੀ ਸਿੰਗ ਮੂੰਹ ਦੀ ਚੰਗੀ ਆ ਝੋਟੀ, ਬਾਕੀ ਚੜਾਈ ਚੜੂਈ ਆ ਬਹੁਤ ਜ਼ਿਆਦੇ, ਚੜਾਈ ਚੜੂਈ ਦਿਖਾ ਦੀ ਬਾਈ। ਜਾਨ ਜੂਨ ਦੇਖ ਲਓ, ਝੋਟੀਆਂ ਸਾਰੀ ਬਾਈ ਅੱਜ ਨਾ ਜ਼ਬਰਦਸਤ ਲਈ ਫਿਰਦਾ, ਇੱਕ ਤੋਂ ਇੱਕ ਪਰੇ ਨੇ ਬਾਈ ਲਵੇ। ਮੋੜ ਲਾ ਮੋੜ ਲਾ।
ਝੋਟੀ ਕਾਹਦੀ ਆ ਮਿੱਤਰੋ, ਐ ਲੱਗਦਾ ਜਿਵੇਂ ਛੋਟਾ ਹਾਥੀ ਵਿਹੜੇ 'ਚ ਤੁਰਿਆ ਫਿਰਦਾ ਹੁੰਦਾ ਬਾਈ ਦੇ। ਜਾਨ ਜੂਣੀ ਬਾਈ ਆ ਝੋਟੀ ਦੀ, ਚੜਾਈ ਚੜੂਈ ਦੇਖ ਸਕਦੇ ਹੋ, ਚੜਾਈ ਚੜੂਈ ਬਾ ਕਮਾਲ ਆ। ਬਾਕੀ ਇਹਦਾ ਪੁੱਛਦੇ ਆ ਕੀ ਡਿਟੇਲ ਆ ਬਾਈ ਨੂੰ। ਬਾਈ ਇਹਦੀ ਕੀ ਡਿਟੇਲ ਆ ਝੋਟੀ ਦੀ, ਕਿੰਨਵੇਂ ਸੂਏ ਆ ਇਹ ਵੀ ਪਹਿਲਾ?
ਇਹ ਪਹਿਲਾ ਸੂਆ, 6 ਦੰਦ ਆ ਬਾਈ। ਹਾਂ ਹਾਂ,
ਅੱਛਾ ਯਾਰ, ਮੈਂ ਕਹਿੰਦਾ ਅੱਜ ਸਾਰੀਆਂ ਪਹਿਲੇ ਸੂਏ ਵਾਲੀਆਂ ਲਿਆਇਆ ਬਾਈ ਭਾਲ ਕੇ ਕਿਧਰੋਂ, ਸਾਰੀ ਪਹਿਲਣਾ ਨੇ ਮਿੱਤਰੋ।
ਇਹ ਪਹਿਲਣਾ ਹੀ ਨੇ ਬਾਈ, ਸਾਰੀਆਂ ਸਾਰੀਆਂ ਪਹਿਲਣਾ ਨੇ।
ਅੱਜ ਐ ਸਮਝ ਲਓ ਵੀ ਆਪਣਾ ਦਿਨ ਹੀ ਸ਼ੁਭ ਹੈ ਤੁਹਾਡਾ ਨਾਲੇ ਸਾਡਾ, ਸਾਰੀ ਪਹਿਲਣ ਝੋਟੀਆਂ ਇੱਕ ਘਰੇ ਇੱਕ ਕਿੱਲੇ ਤੇ ਟੌਪ ਤੋਂ ਟੌਪ ਸਾਰੀਆਂ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰੀ ਦਾ, ਕਿੰਨੇ ਕੁ ਦਿਨ ਸੂਈ ਨੂੰ ਹੋ ਗਈ?
ਇਹਨੂੰ ਉਹ ਬੱਚਾ ਖੜਾ ਬਾਈ, 4 ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ,
ਹਾਂ, ਹੁਣ 12 ਕਿਲੋ ਕੰਡੇ ਦਾ ਤੋਲ ਕੇ ਦੁੱਧ ਦੇ ਦਾਂਗੇ। ਦੋ ਟਾਈਮ ਰਹਿ ਪਏ ਭਾਵੇਂ ਅਗਲਾ ਆਪਣੇ ਕੋਲੇ।
ਲੈ ਵੀ ਕਹਿੰਦੇ ਬਾਈ ਕਹਿੰਦਾ ਚਾਹੇ ਦੋ ਟਾਈਮ ਰਹਿ ਪਏ ਘਰੇ ਆ ਕੇ ਬੰਦਾ, ਕਹਿੰਦਾ ਕੰਡੇ ਦਾ ਤੋਲ ਕੇ 12 ਕਿਲੋ ਤਸੱਲੀ ਕਰਾ ਕੇ ਤੋਰਾਂਗੇ ਜਮਾ। ਰੇਟ ਠੀਕ ਹੈ ਜੀ, ਠੀਕ ਹੈ ਜੀ।
ਜੀਭ ਵਾਲਾ ਨਹੀਂ ਬਾਈ, ਜੀਭ ਚੋਂ ਕਹਿਣ ਵਾਲਾ ਨਹੀਂ, ਤੋਲਣ ਵਾਲਾ।
ਬਾਕੀ ਜੇ ਕੋਈ ਦੂਰ ਤੋਂ ਆਉਂਦਾ ਬਸ ਭਕਾਈ ਵਾਲਾ ਕੰਮ ਨਾ ਹੋਵੇ, ਲੀਟਰ ਚਾਹੇ ਯਾਰ ਘੱਟ ਦੱਸ ਦੀ।
ਹਾਂ, ਨਹੀਂ ਆਪਾਂ ਕਰਦੇ ਨਹੀਂ ਬਾਈ ਭਕਾਈ ਵਾਲਾ, ਆਪਾਂ ਖਰਚਾ ਦੇ ਕੇ ਮੋੜਾਂਗੇ।
ਠੀਕ ਹੈ ਜੀ,
ਜਿੰਨਾ ਜਿੰਨਾ ਦੁੱਧ ਕਹਿਤਾ ਪੰਜਾਂ ਦਾ, ਓਨਾ ਨਾ ਹੋਇਆ ਆਪਾਂ ਅਗਲੇ ਨੂੰ ਖਰਚਾ ਦੇ ਕੇ ਮੋੜ।
ਠੀਕ ਹੈ ਜੀ। ਬਾਕੀ ਕਹਿੰਦਾ ਜੇ ਕੱਚੀ ਪਿੱਲੀ ਗੱਲ ਬਾਈ ਕਹਿੰਦਾ ਨਿਕਲਦੀ ਆ, ਖਰਚਾ ਪਾਣੀ ਵੀ ਗੱਡੀ ਦਾ ਸਾਰਾ ਦੇ ਕੇ ਮੋੜੂੰਗਾ। ਰੇਟ ਕੀ ਰਹੂਗਾ ਇਹਦਾ ਜੀ?
ਰੇਟ 1.20 ਦੀ ਦੇ ਦਾਂਗੇ ਬਾਈ, ਹਾਂ ਤੇ ਨਾ ਜਮਾ।
1.20 ਦੀ।
ਇਹ
ਦੁੱਧ ਕਿੰਨਾ ਕੁ ਹੁਣ?
ਦੁੱਧ ਹੁਣ 12 ਕਿਲੋ ਜਮਾ ਡੱਬੇ ਨਾਲ ਮਿਣਮਾ।
ਅੱਛਾ, 12-13 ਕਿਲੋ ਤਿਆਰੀ ਹੈ।
ਹਾਂ, ਚੌਥਾ ਦਿਨ ਹੀ ਆ ਸੂਈ ਨੂੰ, ਉਹ ਬੱਚਾ ਬਾਈ ਕੱਟੀ ਮਗਰ।
ਠੀਕ ਹੈ ਜੀ। ਬਾਈ ਇਹਦੀ ਡਿਟੇਲ, ਇਹ ਕਿੰਨਵੇਂ ਸੂਏ ਝੋਟੀ?
ਇਹ ਪਹਿਲਣਾ ਬਾਈ, ਇਹ ਦੋ ਦੰਦਾਂ ਮੂੰਹ।
ਮੂੰਹੋਂ ਦੋ ਦੰਦ।
ਹਾਂ,
ਇਹਦਾ ਥਣ ਥਣੋਟ ਦਿਖਾ ਯਾਰ, ਇਹਦਾ ਦੂਰੀ ਤੇ ਲੱਗੇ ਨੇ ਤੇ ਥਾਣੀ ਬੜਾ ਚੰਗਾ ਲੱਗਿਆ ਝੋਟੀ ਦੇ। ਬਾਕੀ ਸਿੰਗ ਸੁੰਗ ਜਮੀ ਕੁਆਲਿਟੀ ਦਾ ਦਿਖਾਈ ਆ ਕੇ ਸੰਧੂਆ, ਸਿੰਗ ਦਿਖਾ ਨੇੜੇ ਤੋਂ ਝੋਟੀ ਦਾ। ਇਹਦਾ ਜਮੀ ਸਿਰਾ ਹੀ ਕਰੀ ਜਾਂਦੇ ਯਾਰ ਝੋਟੀ ਜਮੀ ਐ ਨਾ ਇੰਡਾ ਝੋਟੀ ਬਾਈ, ਇਹਨੂੰ ਚਲਾਈ ਮਾੜਾ ਜਾ। ਬਾਕੀ ਜੋ ਤੁਰੂਗੀ ਦੋਸਤੋ ਹਵਾਨੇ ਦੀ ਕਰ ਲਿਓ ਜੱਜਮੈਂਟ, ਝੋਟੀ ਚੰਗੀ ਆ। ਬਾਕੀ ਕਲਰ ਕੁਲਰ ਬੜਾ ਚੰਗਾ ਝੋਟੀ ਦਾ, ਬਾਕੀ ਬਰੀਕੀਆਂ ਵੀ ਬਹੁਤ ਨੇ ਯਾਰ ਝੋਟੀ 'ਚ। ਬਾਕੀ ਪੁੱਛਦੇ ਆ ਬਾਈ ਨੂੰ ਡਿਟੇਲ ਇਹਦੀ ਦੁੱਧ ਦੱਧ ਦੀ ਕੀ ਡਿਟੇਲ ਦੱਸਦਾ, ਕਿੰਨਾ ਕੁ ਦੁੱਧ ਆ ਇਹ ਥੱਲੇ। ਲਿਆ ਬਾਹਲੀ ਕੁਆਲਿਟੀ ਦਾ ਮਾਲ ਲਿਆਂਦਾ ਭਾਲ ਕੇ ਕਿਧਰੋਂ ਹਨਾ।
5 ਦਿਨਾਂ 'ਚ ਲਈ ਆ ਬਾਈ ਇੱਕ ਇਹ।
ਇਧਰੋਂ ਚੱਕੀ ਆਪਣੇ ਘਰ ਹਰਿਆਣੇ ਹਰੂਣੇ ਜਾ ਵੜਿਆ ਦੀ,
ਨਹੀਂ, ਉੱਥੋਂ ਫਤਿਹਾਬਾਦ ਕੋਲੋਂ ਲਈ ਆ, ਕ੍ਰਾਂਤੀ ਖੇੜੇ ਤੋਂ।
ਕ੍ਰਾਂਤੀ ਖੇੜੇ ਤੋਂ ਲਿਆਂਦੀ ਆ ਬਾਈ ਕਹਿੰਦਾ ਹਰਿਆਣੇ ਚੋਂ ਹੈ। ਦੁੱਧ ਕਿੰਨਾ ਕਹੇ ਥੱਲੇ, ਕਿੰਨੇ ਕੁ ਦਿਨ ਸੂਈ ਨੂੰ ਹੋ ਗਏ?
ਹਾਂ, ਦੁੱਧ ਹੁਣ 13 ਕਿਲੋ ਆ ਬਾਈ, 4 ਦਿਨ ਹੋ ਗਏ ਸੂਈ ਨੂੰ, ਉਹ ਖੜਾ ਬੱਚਾ।
ਜੀ ਪਤੰਦਰਾ 12-13 ਤੋਂ ਘੱਟ ਹੀ ਨਹੀਂ ਦੱਸਦਾ ਕਿਸੇ ਥੱਲੇ।
ਨਹੀਂ, ਮਿਣ ਕੇ ਦੇਵਾਂਗੇ ਡੱਬੇ ਨਾਲ।
ਅੱਛਾ ਯਾਰ, ਐਨ ਤਿਆਰੀ ਦਾ ਜਮੀ ਪੱਕਾ।
ਹਾਂ, ਜਮਾ ਪੱਕਾ।
ਰੇਟ ਕੀ ਰਹੂਗਾ ਇਹਦਾ ਫਿਕਸ ਰੇਟ?
ਰੇਟ ਇਹਦਾ 1.35 ਮੰਗਦੇ ਆ ਬਾਈ ਆਪਾਂ।
ਅੱਛਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ। ਬਾਕੀ ਆਜੋ ਦੋਸਤੋ ਅੱਗੇ ਵਾਲੀ ਝੋਟੀ ਦਿਖਾਉਂਦੇ ਆ। ਨਗੀਨੇ ਤੋਂ ਨਗੀਨੇ ਹੀ ਨੇ। ਸਿੰਗ ਮੂੰਹ ਕਰੀ ਇਹਦਾ ਮੂੰਹ ਇੱਧਰ ਬਾਈ। ਇਹਦਾ ਵੀ ਸਿੰਗ ਮੂੰਹ ਦੀ ਬਾਹਲੀ ਚੰਗੀ ਯਾਰ, ਜਮੀ ਨਿੱਕਾ ਸਿੰਗੀ ਆ, ਚੀਚੀ ਵੀ ਨਹੀਂ ਟੱਪਦੀ ਵਿੱਚ ਦੀ। ਬਾਕੀ ਉਹ ਤੁਰੂਗੀ ਦੋਸਤੋ ਹਵਾਨੇ ਦੀ ਜੱਜਮੈਂਟ ਕਰ ਲਿਓ, ਇਹ ਵੀ ਜਮੀ ਟੌਪ ਆ ਝੋਟੀ।
ਇਹ ਵੀ ਦੋ ਦੰਦ ਆ ਬਾਈ। ਹੂੰ,
ਦੋ ਦੰਦ ਲੈ ਬਾਈ ਤਾਂ ਦੋ ਦੰਦ ਤੇ ਚਾਰ ਦੰਦ ਚ ਹੀ ਲਿਆਇਆ, ਵੱਡੀ ਮੈਂ ਤਾਂ ਲਿਆਈ ਨਹੀਂ ਖਰੀਦ ਕੇ ਕੋਈ।
ਜਦੋਂ ਵੀਡੀਓ ਦੇਖਦੀ ਤਾਂ ਤੜਕੇ ਦੋ ਜਾਣੇ ਸਾਰੇ।
ਥਣ ਥਣਾਵਟ ਬਾਈ ਬੜਾ ਕਮਾਲ ਦਾ ਲੱਗਿਆ ਯਾਰ ਝੋਟੀ ਦੇ, ਸਿੰਗ ਸੁੰਗ ਕਹਿ ਦਈਏ ਹਨਾ, ਜਮੀ ਰਿੰਗ ਸਿੰਗ ਹੀ ਹੈ।
ਨਹੀਂ ਬਾਈ,
ਥਣ ਥੁਣ ਦਿਖਾਈ ਯਾਰ ਨੇੜੇ ਤੋਂ, ਜਮੀ ਬੜਾ ਕੰਮ ਦਾ ਥਣ ਥੁਣ ਲੱਗਿਆ, ਮੁੱਠੀ ਵਾਲਾ ਇਹਨੇ ਮੋਟਾ ਥਣ ਹੈ ਪੂਰਾ। ਬਾਕੀ ਇਹਦੇ ਬਾਰੇ ਪੁੱਛਦਾ ਦੁੱਧ ਇਹਦੇ ਥੱਲੇ ਬਾਈ ਕਿੰਨਾ ਕੁ ਕਹਿੰਦਾ, ਇਹਦੇ ਥੱਲੇ ਕਿੰਨਾ ਕੁ ਹੈ?
ਇਹ ਥੱਲੇ ਵੀ 13 ਕਿਲੋ ਦੁੱਧ ਆ ਬਾਈ।
ਅੱਛਾ ਯਾਰ, ਜਮੀ ਸਿਰਾ ਹੀ ਕਰੀ ਜਾਂਦਾ ਕੰਮ।
ਹਾਂ, ਨਹੀਂ ਆਪਾਂ ਜਿੰਨਾ ਹੋਊ ਬਾਈ, ਐਵੇਂ ਆਪਾਂ ਲੋਕਾਂ ਵਾਂਗੂ ਕਹਿ ਦਈਏ ਵੀ 14 ਕਿਲੋ ਆ, 15 ਕਿਲੋ ਆ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 12-13 ਦਿਨ ਹੋ ਗਏ ਬਾਈ ਸੂਈ ਨੂੰ, 2ਦੰਦ ਹੈਗੀ।
ਮੂੰਹੋਂ ਕਿੰਨੇ ਦੰਦ ਆ ਇਹ? ਇਹ ਵੀ 2ਦੰਦ। ਇਹਦਾ ਕੀ ਰੇਟ ਰਹੂਗਾ ਬਾਈ, ਫਿਕਸ ਰੇਟ?
ਹਾਂ, ਪਿਓਰ ਜਮਾ। ਇਹਦਾ 1.30 ਮੰਗਦੇ ਆ ਬਾਈ।
ਕਿੰਨੇ ਕੁ ਦੀ ਹੋ ਜੂ?
ਮੈਂ ਮਾਣ ਤਾਣ ਕਰ ਲਾਂਗੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਮਾਣ ਤਾਣ ਕਰ ਦਾਂਗੇ ਬਾਈ।
ਸਵਾ ਦੀ ਹੋ ਜੂ। ਬਾਈ ਨੰਬਰ ਬੋਲ ਦੇ ਤੇਰਾ।
ਨੰਬਰ 94655 ਬਾਈ, 24996।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
94655 24996।
ਹਾਂਜੀ। ਇੱਕ ਝੋਟੀ ਹੋਰ ਆ ਦੋਸਤੋ ਬਾਈ ਕੋਲੇ, ਉਹ ਲੱਗਿਆ ਦਿਖਾਉਣ ਆਪਾਂ। ਇਹ ਥੋੜੀ ਜਿਹੀ ਹਲਕੀ ਆ, ਜਿਹੀ ਜੀ ਝੋਟੀ ਆ, ਜਿਹਾ ਕਰਾ ਦਾਂਗੇ ਬਾਈ ਤੋਂ ਰੇਟ ਆਪਾਂ। ਤੇ ਬਾਕੀ ਮੇਰਾ ਖਿਆਲ ਹੈ ਵੀ ਭਲੂਣੇ ਹੋਊ ਬਾਈ। ਹੈ
ਇਹ ਵੀ 2ਦੰਦ ਆ ਬਾਈ ਮੂੰਹੋਂ।
ਪਤੰਦਰਾ 2ਦੰਦ ਹੀ ਲੈ, ਦੰਦ ਦੇਖ ਦੇਖ ਹੀ ਲੈ ਭਾਲ ਕੇ ਮੈਂ ਕਹਿੰਦਾ ਕਿਸੇ ਪਾਸੇ ਨੂੰ। ਬਾਕੀ ਝੋਟੀ ਮਿੱਤਰੋ ਇਹ ਵੀ ਚੰਗੀ ਹੈ, ਜਿਹੀ ਜੀ ਵਜਨ 'ਚ ਹੌਲੀ ਪੈਂਦੀ ਹੈ, ਬਾਕੀ ਹੈਗੀ ਉਮਰ ਦੀ ਕੱਚੀ ਹੈ, ਇਹ ਵੀ 2ਦੰਦ ਹੀ ਆ ਬਾਈ ਕਹਿੰਦਾ, ਅੱਗੇ ਜਾ ਕੇ ਬਣਨ ਵਾਲੀ ਝੋਟੀ ਆ ਦੋਸਤੋ। ਬਾਕੀ ਇਹਦਾ ਰੇਟ ਰੂਟ ਆਪਾਂ ਇਹਦਾ ਵੀ ਕਰਾ ਦਾਂਗੇ, ਵੀਡੀਓ ਦੇ ਵਿੱਚ ਹੀ ਪੁੱਛਦੇ ਆ ਬਾਈ ਨੂੰ। ਬਾਈ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਏ 12-13 ਦਿਨ ਬਾਈ।
12-13 ਦਿਨ। ਇਹ ਥੱਲੇ ਦੁੱਧ ਕਿੰਨਾ ਕੁ ਇਸ ਟਾਈਮ?
ਹਾਂ, ਇਹਦੇ ਥੱਲੇ 10 ਕਿਲੋ ਠੰਡਾ ਜਮਾ, ਜਮਾ ਤਿਆਰੀ ਦਾ ਬਾਈ।
10 ਐਨ ਤਿਆਰੀ ਦਾ ਜਮਾ ਪੂਰਾ। ਰੇਟ ਕੀ ਰਹੂਗਾ ਇਹਦਾ?
ਰੇਟ ਇਹ 75,000 ਦੀ ਦੇ ਦਾਂਗੇ ਬਾਈ, ਛੋਟ ਸੱਪਾ ਹੋਊ ਇਹਦੇ ਚ।
ਛੋਟ ਛੱਪਾ ਹੀ ਹੋਊ। ਬਾਕੀ ਇੱਕ ਵਾਰੀ ਨੰਬਰ ਫਿਰ ਬੋਲ ਦਿਓ ਬਾਈ, ਨਾਲ ਲੋਕੇਸ਼ਨ ਦੱਸ ਦਿਓ।
94655 ਬਾਈ, 24996, ਪਿੰਡ ਉੱਭਾ ਬਾਈ, ਜ਼ਿਲ੍ਹਾ ਮਾਨਸਾ।
ਹਾਂਜੀ। ਬਾਕੀ ਦੋਸਤੋ ਜਿਹਨੂੰ ਵੀ ਇਹਨਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ ਦੋਸਤੋ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ।